ਯਾਰ
ਮੈਂ ਸਭ ਤੋਂ ਪਹਿਲਾਂ ਤਾਂ ਭੂਪੇਸ਼ ਬਘੇਲ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਤੇ ਨਾਲ ਹੀ ਸਮੁੱਚੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਅਸੀਂ ਬੈਠੇ ਹਾਂ, ਚੰਨੀ ਸਾਹਿਬ ਬੈਠੇ ਆ, ਐਮਪੀ ਸਾਹਿਬ ਤੇ ਸਾਰੇ ਸੀਨੀਅਰ ਆਗੂ ਸਾਹਿਬਾਨ ਤੇ ਖਾਸ ਕਰਕੇ ਰਾਜਕੁਮਾਰ ਵੇਰਕਾ ਜੀ।
ਥੋੜਾ ਕੈਮਰਾ ਮਗਰ ਕਰ, ਸਕਰੀਨ ਆਂਦੀ ਤੇਰੀ ਸੁਖਪਾਲ।
ਅੱਜ ਭੂਪੇਸ਼ ਬਘੇਲ ਜੀ ਨੇ ਰਾਹੁਲ ਗਾਂਧੀ ਜੀ ਦੇ ਜਿਸ ਪ੍ਰਕਾਰ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਪੰਜਾਬ ਦੇ ਪ੍ਰਤੀ,
ਓਏ ਮਾ ਮੇਰਾ ਮਾਈਕ ਔਨ ਕਰ ਦੇ।
ਪੰਜਾਬ ਦੇ ਪ੍ਰਤੀ ਵੀਡੀਓ ਪਾ ਕੇ ਚਿੰਤਾ ਜ਼ਾਹਿਰ ਕੀਤੀ ਔਰ ਰਾਹੁਲ ਗਾਂਧੀ ਜੀ ਨੇ ਇਹ ਗੱਲ ਕਹੀ
ਸੰਦੀਪ, ਸੰਦੀਪ, ਮੇਰਾ ਮਾਈਕ ਔਨ ਕਰ ਦੇ। ਪੀਟੀ ਪੀਟੀਸੀ ਦੇ ਉੱਤੇ ਰੱਖਿਆ। ਕਰੀ ਜਰਾ, ਕਰੀ ਜਰਾ ਸੰਦੀਪ।
ਕਿ ਤਮਾਮ congress ਦੇ ਕਾਰਜਕਰਤਾ ਨੂੰ
ਤੇਰਾ ਮਾਈਕ ਆ ਫੜਿਆ ਮੈਂ। ਸੰਦੀਪ, ਮੈਂ ਤੇਰਾ ਫੜਿਆ ਆ।
ਰਾਹਤ ਕਾਰਜਾਂ ਦੇ ਵਿੱਚ ਜੁਟ ਜਾਣਾ ਚਾਹੀਦਾ ਹੈ
ਪਾਲ, ਥੋੜਾ ਪਿੱਛੇ ਕਰ ਸਿਰ। ਪੱਕੇ ਵਾਲਾ ਹੀ।
ਤਾਂ ਜੋ ਕੋਈ ਵੀ ਪੰਜਾਬ ਦਾ ਵਿਅਕਤੀ ਭੁੱਖਾ ਪਿਆਸਾ ਨਾ ਰਵੇ। ਜੋ congress ਪਾਰਟੀ ਕਰ ਸਕਦੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ। ਨਾਲ ਹੀ ਨਾਲ ਉਹਨਾਂ ਨੇ ਭੂਪੇਸ਼ ਬਘੇਲ ਜੀ ਵੀ ਅੱਜ ਦੋ ਦਿਨ ਦੇ ਦੌਰੇ ਤੇ ਅੱਜ ਇੱਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ, ਯਾਨੀ ਕਿ ਛੇ ਜ਼ਿਲ੍ਹੇ ਦੋ ਦਿਨਾਂ ਦੇ ਵਿੱਚ ਦੌਰਾ ਕਰਨਗੇ। ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ। ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ, ਉਹਦੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਤੇ ਦੱਸਣਗੇ ਤੇ ਰਾਹੁਲ ਗਾਂਧੀ ਜੀ ਨੂੰ ਵੀ ਇਸ ਬਾਰੇ ਆਪਣੀ ਰਿਪੋਰਟ ਦੇਣਗੇ।
ਉਹ ਕੈਮਰਾ ਮਗਰ ਕਰ ਲੈ, ਸਕਰੀਨ ਆਂਦੀ ਤੇਰੀ ਯਾਰ।
ਮੇਰਾ ਵੀਰ ਪਿੱਛੇ।
congress ਪਾਰਟੀ ਤਮਾਮ ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਭੇਟਾ ਹਰ ਲੋਕ ਸਭਾ ਵਾਈਜ਼ congress ਪਾਰਟੀ ਨੇ ਤਕਰੀਬਨ ਤਕਰੀਬਨ congress ਦੇ ਵਰਕਰਾਂ ਨੇ ਦੋ ਕਰੋੜ ਰੁਪਈਆ ਮੁਕਤਸਰ, ਲੁਧਿਆਣਾ, ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜ ਵਾਸਤੇ ਇਕੱਠਾ ਕੀਤਾ। ਅੱਜ ਇੱਥੇ ਵੇਰਕਾ ਸਾਹਿਬ ਦਾ ਪ੍ਰੋਗਰਾਮ, ਇਹਨਾਂ ਨੇ ਅੱਜ ਇਹ ਟਰੱਕਾਂ ਨੂੰ ਰਵਾਨਗੀ ਜਿਹੜੀ ਸਾਹਿਬ ਤੋਂ ਦਵਾਉਣੀ ਸੀ, ਇਸ ਕਰਕੇ ਮੈਂ, ਚੰਨੀ ਸਾਹਿਬ, ਸਰਕਾਰੀਆ ਸਾਹਿਬ, ਔਜਲਾ ਸਾਹਿਬ, ਰੈਣੀ ਜੀ, ਸਾਰੀ ਸਮੁੱਚੀ ਲੀਡਰਸ਼ਿਪ ਔਰ ਅਜਨਾਲਾ ਜੀ, ਸਾਰੀ ਸਮੁੱਚੀ ਲੀਡਰਸ਼ਿਪ ਅੱਜ ਇਹ ਇੱਥੋਂ ਝੰਡੀ ਦੇਣ ਆਏ ਹੈ। ਅਸੀਂ ਨੁਕਤਾਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ। ਸਰਕਾਰ ਨੇ ਜੋ ਕੀਤਾ ਉਹਦਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ, ਜਿਵੇਂ ਆਪਰੇਸ਼ਨ ਸਿੰਦੂਰ ਦਾ ਕੀਤਾ ਸੀ। ਜਦੋਂ ਬਿਪਤਾ ਹੈ, ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਹਾਂ। ਪਰ ਇਹ ਕਿਉਂ ਹੋਇਆ, ਕਿਵੇਂ ਹੋਇਆ, ਇਹਦੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਉਹਦੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ, ਕਿਉਂ ਹੋਇਆ ਇਹ ਸਭ ਕੁਝ?
ਹਾਂਜੀ ਸਰ। ਕਰ ਦਿੱਤਾ ਆਪਣੇ ਫੋਨ ਦਾ ਕਰ ਦਿੱਤਾ।
ਇਹ ਹੋ ਸਕਦਾ ਪਚੱਤਰ ਪਰਸੈਂਟ ਨੁਕਸਾਨ ਨਾ ਹੁੰਦਾ। ਇਹਦੀਆਂ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ। ਸੋ ਅੱਜ ਇੰਨਾ ਹੀ। ਮੈਂ ਬੇਨਤੀ ਕਰਾਂਗਾ ਅਹ, ਅਹ, ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਉਹ ਵੀ ਉਹ ਵੀ
ਯਾਰ, ਉਹ ਕੀ ਕਰਦੇ ਪਏ ਯਾਰ?
ਇਹਨਾਂ ਨਾ ਮਾਰ ਵੇ, ਤੂੰ ਡਰਦੇ ਫਿਰ ਓਹੋ ਹੋ।
ਉਹ ਕੀ ਕਰਦੇ ਪਏ ਹੋ? ਉਹ ਯਾਰ, ਕੀ ਕਰਦੇ ਹੋ?
ਆਰਾਮ ਨਾਲ, ਆਰਾਮ ਨਾਲ।
ਉਹ ਯਾਰ, ਕੀ ਕਰਦੇ ਯਾਰ ਤੁਸੀਂ ਲੋਕ?
ਚਲੋ ਚਲੋ, ਆ ਜਾਣਗੇ ਯਾਰ, ਆ ਜਾਣਗੇ, ਆ ਜਾਣਗੇ।
ਓਏ ਹੋਏ।
ਯਾਰ, ਕੀ ਕਰਦੇ ਪਏ? ਅੱਗੇ ਖਲੋ ਕੇ ਵੀ ਹਿੱਲੀ ਜਾਂਦੇ ਆ।
ਹਾਂਜੀ ਚੰਨੀ ਸਾਹਿਬ, ਅੱਜ ਸ਼ੁਰੂਆਤ ਕੀਤੀ ਹੈ ਪੰਜਾਬ ਕਾਂਗਰਸ ਵੱਲੋਂ, ਕੀ ਹੈ ਜੀ ਇਹਦਾ ਮੇਨ?
ਥੋੜਾ ਪਿੱਛੇ, ਥੋੜਾ ਪਿੱਛੇ ਬਬਲੂ।
ਯਾਰ, ਕੀ ਕਰੀ ਜਾਂਦੇ ਵਾ?
congress ਪਾਰਟੀ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਮਾਨਯੋਗ ਭੂਪੇਸ਼ ਬਘੇਲ ਜੀ, ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਹੈ, ਉਹ ਪੰਜਾਬ 'ਚ ਆਏ ਹੈ।
ਯਾਰ, ਕੀ ਕਰਦੇ ਤੁਸੀਂ ਲੋਕ? ਯਾਰ, ਮੈਂ ਕਿੱਦਾਂ ਕਰ ਸਕਾਂ?
ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ। ਪੰਜਾਬ ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ, ਜੋ ਗੱਲਾਂ ਰਾਜਾ ਵੜਿੰਗ ਜੀ ਨੇ ਬੋਲੀਆਂ, ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ। ਤੇ ਵੇਰਕਾ ਸਾਹਿਬ ਦਾ ਤੇ ਔਜਲਾ ਸਾਹਿਬ ਹੋਰਾਂ ਦਾ ਮੈਂ ਧੰਨਵਾਦੀ ਹਾਂ, ਅੰਮ੍ਰਿਤਸਰ ਦੀ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ। ਪਰਸੋਂ ਐਸੀ ਜਲੰਧਰ ਤੋਂ ਵੀ ਭੇਜੀ ਹੈ। ਹਰ ਕਾਂਗਰਸੀ ਵਰਕਰ, ਹਰ ਕਾਂਗਰਸੀ ਲੀਡਰ, ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ। ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ। ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ ਤੇ ਸਰਕਾਰ ਵੀ ਦੇ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। congress ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ। ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਹੈ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ ਪੰਜਾਬ ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਜਾਂ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ ਹੈ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ, ਉਮੀਦ ਹੈ ਕਿ ਉਹ ਵੀ ਆਉਣਗੇ। ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ 'ਚ ਕੱਢਣਾ ਹੈ। ਸਰਕਾਰ ਦਾ ਸਾਡੀ ਮਦਦ ਕਰਨ ਚਾਹੇ ਨਾ ਕਰਨ, ਫਰਜ਼ ਉਹਨਾਂ ਦਾ ਬਣਦਾ ਹੈ, ਲੇਕਿਨ ਉਹ ਭੱਜੀਆਂ।
ਅੱਛਾ ਜੀ, ਇੱਕ ਮੁੱਖ ਮੰਤਰੀ ਨੂੰ ਬਦਲ ਦੀ ਬਦਲਣ ਦੀ ਜਿਹੜੀ ਹੈ ਇੱਕ ਇਸ ਵੇਲੇ ਕਾਮਯਾਬ ਚੱਲ ਰਹੀ ਹੈ, ਗੱਲਾਂ ਹੋ ਰਹੀਆਂ ਨੇ, ਉਹਦੇ ਬਾਰੇ ਕੀ ਕਹੋਗੇ?
ਕਹਿੰਦੇ ਉਹਨਾਂ ਨੂੰ
ਕਹਿੰਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਬਣ ਰਹੇ ਆ।
ਚ- ਚੰਦਨ, ਚੰਦਨ, ਮਾਈਕ ਕਰੀ ਇੱਧਰ।
ਮਾਈਕ ਕਰ ਦੋਗੇ? Mic, mic.
ਹੁਣ ਭਾ ਆਵੇ ਆਵੇ, ਇੱਧਰ ਇੱਧਰ ਮੈਂ।
ਯਾਰ, ਤੂੰ ਜਾਣ ਕੇ ਧੱਕੇ ਮਾਰੀਆਂ ਨੇ, ਮੁੜ ਕੇ ਫਿਰ
ਲੜੋ ਨਾ ਯਾਰ, ਲੜੋ ਨਾ ਮੇਰਾ ਭਰਾ, ਲੜੋ ਨਾ, LIVE ਇਕੱਠੇ ਹੋਏ ਆ।
ਬੇਨਤੀ ਹੈ, ਇੱਥੇ ਅਸੀਂ ਬਬਲੂ ਪੀੜਤ ਚਾਹੀਏ, ਉਹਦੀ ਗੱਲ ਕਰੋ। ਤੁਸੀਂ ਮੁੱਖ ਮੰਤਰੀ ਦੀ ਗੱਲ ਕਰ ਰਹੇ ਹੋ, ਮੁੱਖ ਮੰਤਰੀ ਗੱਲ
ਕੈਮਰਾ ਪਿੱਛੇ ਉਰੇ ਕਰ ਲਾ ਥੋੜਾ ਯਾਰ, ਥੋੜਾ।
ਕਿਹਨੇ ਬਦਲਣਾ?
ਏਜੰਸੀ ਆਈਡੀ ਗਾਂਹ ਕਰਦੇ,
ਹਾਂਜੀ ਸਰ, ਹਿੱਲੇ ਨਾ ਬਹੁਤ।
ਕੈਮਰਾ ਤੇ ਕਰ ਲਾ, ਕੈਮਰਾ ਆਂਡੇ ਕਰ।
ਠੀਕ ਆ ਬਬਲੂ।
ਓਕੇ। ਨਹੀਂ ਯਾਰ, ਐਲਈਡੀ ਆ ਗਈ।
साहब, सभी लोग उपस्थित हैं। और वेरका जी विशेष रूप से धन्यवाद कि उन्होंने अभी तक के कितनी फसल बर्बाद हो गया, कितने लोगों को, मजदूरों को, गरीबों को हाल।